ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਪਹੁੰਚੇ ਹਾਂ ਦੋਸਤੋ, ਤੇ ਅੱਜ ਵੀ ਪਸ਼ੂ ਆਪਾਂ ਤੁਹਾਨੂੰ ਟੋਟਲ ਪੰਜ ਨਗ ਦਿਖਾਉਣੇ ਆ, ਚਾਰ ਮੱਝਾਂ ਇੱਕ ਵੈੜ। ਜਿੰਨੇ ਪਸ਼ੂ ਦੋਸਤੋ ਦਿਖਾਉਣੇ ਆ ਸਾਰੇ ਪਸ਼ੂ ਤਾਜ਼ੇ ਸੂਏ ਸਵਾਏ ਆ। ਸੋ ਬਿਲਕੁਲ ਤੁਸੀਂ ਆਹ ਦੇਖ ਸਕਦੇ ਜੀ, ਠੀਕ ਆ। ਬਾਕੀ ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਭਾਊ ਅਨੋਖ ਸਿੰਘ ਓਨਰ ਨੇ, ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਚੌਵੀ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਦੁਪਹਿਰ ਦੇ ਦੋਸਤੋ ਇੱਕ ਡੇਢ ਵਜੇ ਦਾ ਸਮਾਂ ਹੈਗਾ। ਐਨੀਮਲ ਜਿਹੜਾ ਪਸੰਦ ਆਊਗਾ, ਤਸੱਲੀ ਨਰਕ ਪਰਖ ਤੁਸੀਂ ਕਰਨੀ ਆ, ਘਰ ਆਣ ਕੇ ਦੋ ਟਾਈਮ ਚੁਵਾਈ ਕਰਨੀ ਆ, ਕਿਉਂਕਿ ਆਲਮੋਸਟ ਪਸ਼ੂ ਜਿੰਨੇ ਦਿਖਾਉਣੇ ਆ ਸਾਰੇ ਸੋਏ ਸਵਾਏ ਆ। ਮੱਝਾਂ ਝੋਟੀਆਂ ਕੀ ਰਿਕਾਰਡ, ਕੀ ਦੁੱਧ ਦਾ ਥੱਲੇ ਦੋਸਤੋ, ਕੀ ਰੇਟ ਭਾਅ ਪੜਤਾ ਰਹੂਗਾ, ਬਿਲਕੁਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਿਹੜੀ ਦੋਸਤੋ ਪੂਰੀ ਇਨਫੋਰਮੇਸ਼ਨ ਮਿਲ ਜੂਗੀ।
ਕੱਟੀਆਂ ਨਾਲ ਗਾਲੀ ਬਣੀ ਤੇ ਨਹੀਂ।
ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ। ਬਾਕੀ ਮੇਰਾ ਵੀਰ ਕੋਈ ਵੀ ਜਿਹੜਾ ਵੀ ਖਰੀਦਦਾਰ ਖਾਸ ਤੌਰ ਤੇ ਆ ਰਿਹਾ ਘਰੇ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ, ਤੁਹਾਡਾ ਹੱਕ ਬਣਦਾ। ਜਿਸ ਵੀਰ ਨੇ ਪੈਸੇ ਖਰਚ ਕਰਨੇ ਆ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਜਿੰਨੀ ਵੀ ਤਸੱਲੀ ਜਿਸ ਤਰੀਕੇ ਨਾਲ ਵੀ ਤਸੱਲੀ ਹੁੰਦੀ ਆ ਉਸ ਤਰੀਕੇ ਨਾਲ ਕਰੋ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਗੁਰਲਾਲ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਸੰਧੂ ਸਾਹਿਬ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ।
ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਦਿਲੋਂ ਧੰਨਵਾਦ। ਮਹਾਰਾਜ ਹਰ ਇੱਕ ਦੀ ਚੜ੍ਹਦੀ ਕਲਾ ਕਰੇ ਪ੍ਰਮਾਤਮਾ।
ਠੀਕ ਹੈ ਜੀ, ਠੀਕ ਹੈ। ਹੋਰ ਭਾਊ ਜੀ ਬਿਲਕੁਲ ਸਿਹਤਾਂ ਰਾਜੀ?
ਹਾਂ ਠੀਕ ਠਾਕ ਰਾਜ ਸਿਆਂ, ਠੀਕ ਠਾਕ।
ਠੀਕ ਹੈ, ਠੀਕ ਆ। ਤੇ ਅੱਜ ਭਾਊ ਜੀ ਜਿੱਦਾਂ ਆਪਾਂ ਜ਼ਿਕਰ ਕਰਤਾ ਪੰਜ ਮਈ ਤੇ ਇੱਕ ਵੈੜ ਆਪਣੇ ਕੋਲ, ਚਾਰ ਮਈ ਤੇ ਇੱਕ ਵੈੜ।
ਹਾਂਜੀ, ਤਿੰਨ ਮੱਝਾਂ ਰਾਜ ਸਿਆਂ ਆਪਣੀਆਂ ਸੂਈਆਂ ਵਾਂ ਤੇ ਇੱਕ ਮੱਝ ਗੱਭਣ ਆ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਇੱਕ ਵੈੜ ਵੀ ਹੈਗੀ ਆਪਣੇ ਕੋਲ, ਉਹ ਗਾਂ ਵੀ ਸੂਈ ਆ?
ਇੱਕ ਆਪਣੇ ਕੋਲ ਗਾਂ ਸੂਈ ਆ। ਹਾਂ, ਗਾਂ ਵੀ ਸੂਈ ਆਪਣੇ ਕੋਲ।
ਠੀਕ ਆ ਜੀ।
ਹਾਂਜੀ ਵੀਰ,
ਤੇ ਪਸ਼ੂ ਬਿਲਕੁਲ ਐਨ ਤਸੱਲੀ ਬਖਸ਼?
ਐ ਤਸੱਲੀ ਬਖਸ਼,
ਪੂਰੇ
ਠੀਕ ਹੈ,
ਜਿਹਨੇ ਖੜਨੇ ਆ ਦੋ ਡੰਗ ਮੇਰਾ ਵੀਰ ਚੋ ਕੇ ਨਾ ਨਰਖ ਪਰਖ ਨਾ ਖੜੇ। ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਉਹ ਆਪਾਂ ਹਰ ਵਾਰੀ ਕਹਿੰਦੇ ਆ ਜੀ, ਠੀਕ ਆ। ਤੇ ਅੱਛਾ ਭਾਊ ਜੀ ਆ ਜਾਓ, ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਸਬੰਧ ਵਿੱਚ ਬਿਲਕੁਲ ਮੱਝਾਂ ਦੇ। ਤੇ ਪਹਿਲੇ ਨੰਬਰ ਤੋਂ ਜਿਹੜੀ ਇਹ ਮੱਝ ਆਪਾਂ ਦੇਖ ਰਹੇ ਹਾਂ ਜੀ, ਬਿਲਕੁਲ ਇਹ ਗੱਭਣ ਆ
ਹਾਂ, ਇਹ ਗੱਭਣ ਆ ਰਾਜ ਸਿਆਂ, ਚਾਰ ਦਿਨ ਲੈ ਜੇ, ਪੰਜ ਲੈ ਜੇ, ਛੇ ਲੈ ਜੇ, ਕੋਈ ਦਿਨ ਦੋ ਚਾਰ ਕੱਢਦੀ ਆ ਜੀ।
ਜੀ।
ਹਾਂਜੀ ਵੀਰ ਜੀ।
ਲਓ ਜੀ, ਠੀਕ ਆ। ਮੱਝ ਵੈਸੇ ਰਾਜੀ ਪੂਰੀ ਹੈ ਨਾ,
ਹਾਂ, ਮੱਝ ਤੇ ਮਤਲਬ ਟੈਂਕੀ ਆ ਦੇ
ਨਾ ਵਧੀਆ ਤੇ
ਹਾਂ ਟੈਂਕੀ ਆ।
ਆ, ਮੱਝ ਤੇ ਟੈਂਕੀ ਆ ਦੇ।
ਹਿਲਦੀ ਨਹੀਂ ਕਿਤੇ।
ਸੋ ਰਾਜੀ ਆ ਦੋਸਤੋ, ਵਜਨ ਲੋਡ ਤੁਸੀਂ ਵੇਖ ਕੇ ਵੈਸੇ ਜੱਜਮੈਂਟ ਇੱਕ ਆਈਡੀਆ ਹੋ ਜਾਊਗਾ ਤੁਹਾਨੂੰ।
ਹਾਂਜੀ ਹਾਂਜੀ।
ਤੇ ਭਾਊ ਜੀ ਵੈਸੇ ਸੂਏ ਅੱਗੋਂ ਪੁੱਛਿਆ ਦੱਸਿਆ ਕਿੰਨੇ ਸੂਏ ਮੰਨ ਗਏ?
ਸੂਏ ਅਗਲੇ ਤੇ ਘਰ ਵਾਲੇ ਦੂਜੇ ਆਂਦੇ ਸੀ, ਕੋਈ ਭੈਣ ਭਰਾ ਭਾਵੇਂ ਤੀਜੇ ਲਾ ਲੇ ਭਾਵੇਂ ਚੌਥੇ ਲਾ ਲੇ, ਯਾਨੀ ਕਿ ਤੀਜੇ ਕੁ ਸੂਏ ਤੇ ਆਪਾਂ ਨੂੰ ਵੀ ਜਾਪਦੀ ਆ ਨਾ, ਤੇ ਘਰ ਵਾਲੇ ਤੈਨੂੰ ਪਤਾ ਇੱਕ ਸੂਆ ਘੱਟ ਹੀ ਦੱਸਦੇ, ਪਰ ਤੀਜੇ ਕੁ ਸੂਏ ਮੱਝ ਹੈਗੀ ਆ, ਹੈਗੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅੱਗੇ ਆਪਦੀ ਸਮਝਣਾ ਕੋਈ ਜਿੰਨੇ ਮਰਜ਼ੀ ਲਾਵੇ।
ਸਹੀ ਹੈ ਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ
ਲਓ ਵੀ ਦੋਸਤੋ, ਕੋਈ ਵੀਰ ਤੀਜੇ ਸਮਝ ਲੈ, ਕੋਈ ਦੂਜੇ ਸਮਝ ਲੈ, ਠੀਕ ਆ। ਤੇ ਮੱਝ ਪੂਰੀ ਸਟਰਕਚਰ ਜਿਹੜਾ ਹੈਗਾ ਮੈਂ ਤਾਂ ਪੂਰਾ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂਜੀ।
ਬਾਡੀ ਬਣਤਰ ਦੀ ਬਹੁਤ ਨਰੋਈ ਆ, ਨਿੱਗਰ ਆ ਪੂਰੀ। ਔਰ
ਅੱਗੇ ਸੇਵਾ ਦੀ ਗੱਲ ਆ, ਉਹਨੇ ਇੰਨੀ ਸ਼ਾਦੀ ਦਿੱਤੀ ਆ, ਇਹ ਪੰਦਰਾਂ ਸੋਲਾਂ ਦੇ ਵਿੱਚ ਰਹਿੰਦੀ ਆ।
ਅੱਛਾ,
ਹਾਂਜੀ, ਤੇ ਅੱਗੇ ਗਾੜੀ ਰਾਜ ਸਿਆਂ ਸਮੁੰਦਰ ਆ, ਸੇਵਾ ਦੀ ਗੱਲ ਆ। ਹਾਂਜੀ ਰਾਜ ਸਿਆਂ,
ਬਿਲਕੁਲ ਬਿਲਕੁਲ ਬਿਲਕੁਲ।
ਸੋ ਬਾਕੀ ਇੱਕ ਵਾਰੀ ਥਣ ਜਿਹੜਾ ਦੋਸਤੋ ਸੱਜੀ ਖੱਬੀ ਉਲਟ ਕਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ, ਇੱਕ ਸਾਰ ਬਿਲਕੁਲ ਥਣ ਹੈ ਚਾਰ।
ਬਹੁਤ ਥਣਾਂ 'ਚ ਵਿਰਲ ਵੱਲ ਵੀ ਰਾਜ ਸਿਆਂ, ਪਿਛਲੇ ਥਣਾਂ 'ਚ ਤੇ ਗੇਠੀ ਪੈਂਦੀ ਆ।
ਸੋ ਵੇਨ ਵੀ ਕਾਫੀ ਸੋਹਣੀ ਆ, ਮੋਟੀ ਵੇਨ ਆ, ਮਿਲਕ ਵੇਨ ਕਾਫੀ ਮੋਟੀ ਦਿਖਾਈ ਦੇ ਰਹੀ ਆ, ਠੀਕ ਆ। ਸੋ ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆ ਤੁਸੀਂ ਦੇਖੋ। ਸੋ ਗੋਲਾਈ ਦੇ ਵਿੱਚ ਸਿੰਘ ਪੂਰਾ ਤੇ ਗੁਰਲਾਲ ਵੀਰੇ ਖੋਲ ਕੇ ਤੋਰ ਦਿਓ। ਤੇ ਸ਼ਾਹੀ ਸ਼ੂਈ ਪੂਰੀ ਆ ਦੋਸਤੋ ਜਿੰਨੀ ਵੀ ਆ, ਥੋੜਾ ਮੱਥੇ ਦੇ ਵਿੱਚ ਫੁੱਲ ਹੈਗਾ, ਠੀਕ ਆ। ਤੇ ਬਾਕੀ ਜਿੰਨੀ ਮੈਨੂੰ ਜਾਪਦੀ ਆ ਦੋਸਤੋ, ਮੈਂ ਪੂਰੀ ਕਿਲੋ ਦੁੱਧ ਵਾਲੀ ਆ।
ਬਾਕੀ ਸੀਲ ਬੜੀ ਹੈ ਸੰਧੂ ਸਾਹਿਬ।
ਹੂੰ ਆਹ ਲਓ ਜੀ, ਸੋ ਤੋਰਾ ਚੈੱਕ ਕਰੋ, ਪੂਰੀ ਚਾਲ ਚੈੱਕ ਕਰੋ।
ਲੰਮੀ ਲੈ ਜਾ ਪਰਾਂ ਤਾਈਂ ਪੁੱਤ।
ਗੁਰਲਾਲ ਵੀਰੇ ਹਜੇ ਦਿਨ ਲੈ ਜੀ
ਹਾਂ, ਦਿਲ ਲੈ ਜਾਓ,
ਦਿਨ ਲੈਣੇ ਰਾਜ ਸਿਆਂ ਚਾਰ ਕੇ ਨੇ, ਪੰਜ ਲੈ ਜੇ, ਚਾਰ ਲੈ ਜੇ, ਛੇ ਲੈ ਜੇ,
ਹਫਤਾ ਖੰਡ ਲੈ ਜਾਣਾ ਜੇ।
ਹਫਤਾ ਖੁੱਲ੍ਹਾ ਗਿਆ ਤੇ ਉਸ ਅਕੋਰਡਿੰਗ ਦੋਸਤੋ ਬਣੂ ਬਣੂ ਪੂਰਾ, ਠੀਕ ਆ।
ਬਣੂ ਬੜੀ, ਯਾਨੀ ਕਿ ਜਿੰਨਾ ਚੱਡਾ ਲਈ ਫਿਰਦੀ ਮੇਰੇ ਸਾਹ ਪਾਂਡ ਦੀ ਪਾਂਡੀ ਫੇਰ ਤੇ ਪਾ ਦੂਗੇ ਕਰਾਂ।
ਬਾਕੀ ਖੂਨ ਖਾਣ ਚੰਗਾ ਮੱਝ ਚ।
ਲਓ ਪੈਤ ਵਾਲੀ ਪੂਰੀ। ਸੋ ਆਰਡਰ ਕੁਆਲਿਟੀ ਸੋਹਣੀ ਆ ਦੋਸਤੋ, ਵੇਨ ਆਰਡਰ ਦੇ ਉੱਪਰ ਮੋਟੇ ਤੌਰ ਤੇ ਤੁਹਾਨੂੰ ਦਿਖਾਈ ਦੇਣਗੇ, ਜਿਵੇਂ ਆਪਾਂ ਕਹਿੰਦੇ ਨਾ ਵੀ ਫੁਲਕਾਰੀ ਦਾ ਕਢਾਈ ਕੀਤੀ ਹੁੰਦੀ ਆ।
ਹਾਂਜੀ ਹਾਂਜੀ, ਆ ਆ ਹੈ ਰਾਜ ਸਿੰਘ ਫੁਲਕਾਰੀ ਪਾਉਣ ਵਾਲੀ, ਫੁਲਕਾਰੀ ਪਾਉਣ ਵਾਲੀ ਤੇ ਕੋਈ ਸ਼ੱਕ ਹੀ ਨਹੀਂ ਤੇ ਆ ਆ ਚੰਗੀ ਆ।
ਆਹ ਵੇਖੋ, ਅੱਛਾ ਹਾਂ, ਨਹੀਂ ਚੰਗੀ ਮੱਝ ਓਵਰਆਲ ਜਿੰਨੀ ਆ ਸਾਰੀ ਖੂਬਸੂਰਤ ਹੈ, ਵਜਨ ਲੋਡ ਪੂਰਾ।
ਹਾਂਜੀ ਹਾਂਜੀ ਹਾਂਜੀ, ਬਾਕੀ ਤਿੱਪੀ ਆ, ਪੋਲੀ ਪਾਲੀ ਬਹੁਤ ਆ, ਐ ਰੂ ਵਰਗੀ ਆ।
ਹੂੰ ਠੀਕ ਹੈ। ਸੋ ਕੋਈ ਸ਼ੱਕ ਨਹੀਂ ਦੋਸਤੋ, ਨੋ ਡਾਊਟ, ਹਰ ਪਾਸਿਓਂ ਤੁਸੀਂ ਹਰ ਐਂਗਲ ਤੋਂ ਚੈੱਕ ਕਰੋ, ਤਸੱਲੀ ਬਖਸ਼ ਚੀਜ਼ ਆ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਜਰਾ, ਹਜੇ ਛੇ ਸੱਤ ਦਿਨ ਨਾਰਮਲ
ਆ ਛੇ ਲੈ ਜੇ, ਸੱਤ ਲੈ ਜੇ,
ਤੇ ਠੰਡੀ ਧੀਰੀ ਐਡੀ ਨਾਰਮਲ ਆਪਾਂ ਕਦੀ ਵੈੜ ਵੀ ਨਹੀਂ ਵੇਖੀ। ਆ ਵੇਖੋ।
ਅਸੀਂ ਚੱਡਾ ਰਾਜ ਸਿੰਘ ਨੇ ਬਹੁਤ ਬਣਾਉਣਾ, ਕਿਉਂ ਜਾਈ ਢਿੱਲਾ ਢੁੱਲਾ ਨੇ ਬਹੁਤ ਚੱਡਾ ਬਣਾਉਣਾ ਆਈ ਤੇ ਨਾ, ਤੇ ਬਾਕੀ ਥਣਾਂ 'ਚ ਵਿਰਲ ਚੰਗਾ।
ਹੂੰ ਚਲੋ ਜੀ, ਸੋ ਚੰਗੀ ਉਮੀਦ ਦੋਸਤੋ ਇਸ ਮੱਝ ਤੋਂ ਆਪਾਂ ਕਰ ਸਕਦੇ ਹਾਂ।
ਹਾਂਜੀ
ਅੱਛਾ ਭਾਊ ਜੀ, ਮੱਝ ਚੰਗੀ ਆ ਤੇ ਕੀ ਇਹਦਾ ਰੇਟ ਕੀ ਹੈਗਾ?
ਰਾਜ ਸਿੰਘ ਭਾਵੇਂ ਇਹਦਾ ਲੱਖ ਕਰੀਏ, ਨੱਬੇ ਕਰੀਏ, ਹਾਂ ਨਾ ਇਹ ਪਚਾਸੀ ਹਜ਼ਾਰ ਰੁਪਏ ਦੀ ਦੇਣੀ ਆ, ਪਚਾਸੀ ਹਜ਼ਾਰ ਦੀ।
ਪਚਾਸੀ ਦੀ, ਠੀਕ ਆ।
ਬਾਕੀ ਸੂਪ ਹੀ ਫੇਰ ਲੱਖ ਦੀ ਦੇਵਾਂਗੇ,
ਹਾਂ ਅੱਛਾ,
ਫੇਰ ਹੋਰ ਮੁੱਲ ਹੋਊਗਾ ਅੱਜ ਇਹਦੇ 'ਚ ਕੋਈ ਛੋੜ ਛੱਪਾ ਕਰ ਦਾਂਗੇ, ਕੋਈ ਹਜ਼ਾਰ ਖੰਡ ਕਿਰਾਇਆ ਭਾੜਾ ਕਰ ਦਾਂਗੇ ਇਹਦੇ ਚੋਂ
ਇਹ ਦੁੱਧੇ ਕਰਕੇ ਫੇਰ ਲੱਖ ਦੀ।
ਪਚਾਸੀ ਚੋਂ, ਠੀਕ ਹੈ ਜੀ।
ਪਚਾਸੀ ਚੋਂ। ਹਾਂਜੀ ਲੈ
ਤਿਰਾਸੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਆਪਣੇ।
ਲੈ ਵੇਖੋ ਭਾਊ ਜੀ,
ਪਾੜਾ ਕਰਤਾ, ਪਾੜਾ ਕਰਤਾ, ਹੁਣ ਤੇ ਹੁਣ ਤੇ ਪਾੜਾ ਕੱਢ ਹੀ ਦਿੱਤਾ ਤੇ ਛੱਡਿਆ ਨਹੀਂ।
ਸਾਡਾ ਕੋਈ ਛੱਡਿਆ ਨਹੀਂ ਹੋਣਾ ਕੋਈ।
ਤੈਨੂੰ ਦੱਸੀ ਗੱਲ, ਜਿੱਥੇ ਰਹਿੰਦਾ ਹੋਵੇ ਪਾੜਾ ਤੇ ਪਿਛਲੇ ਬੁੱਢੇ ਹਾਲ ਨੱਪ ਦਿੰਦੇ ਸੀ ਨਾ, ਇੱਕੇ ਰਾਹੀਂ ਦੂਜਾ ਫੇਰਾ ਨਾ ਲਿਆਉਣਾ ਪਵੇ, ਉਹ ਗੱਲ ਕੀਤੀ ਮੁੰਡੇ।
ਹੂੰ ਲਓ, ਹਾਂ ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਤਰਾਸੀ ਹਜ਼ਾਰ ਦੀ,
ਹਾਂਜੀ ਹਾਂਜੀ ਹਾਂਜੀ, ਹੁਣ ਤੇ ਕੋਈ ਸੰਧੂ ਸਾਹਿਬ ਸ਼ੱਕ ਹੀ ਨਹੀਂ, ਮੱਝ ਵੀ ਦੋ ਮੱਝਾਂ ਵਰਗੀ ਆ ਤੇ ਆ, ਤੇ ਜੇ ਕੋਈ ਆਪਣੇ ਘਰੇ ਸੂ ਪੈਂਦੀ ਹੈ, ਕੋਈ ਆਪਾਂ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਂਦੇ ਆ ਰਾਜ ਸਾਹਿਬ, ਫਿਰ ਮੁੱਲ ਉਹ ਹੋਰ ਹੋਊਗਾ।
ਨਹੀਂ ਕੋਈ ਸ਼ੱਕ ਨਹੀਂ ਬਿਲਕੁਲ। ਚਲੋ ਜੀ, ਉਹ ਤਾਂ ਮਿਲਕ ਜਿਹੋ ਜਿਹੀ ਮਿਲਕ ਕਪੈਸਿਟੀ ਉਹੋ ਜਿਹਾ ਮੁੱਲ, ਠੀਕ ਆ।
ਹਾਂ ਅੱਜ ਇਹ ਮੁੱਲ ਆ। ਹਾਂਜੀ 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 ਹਾਂਜੀ
ਫਿਲਹਾਲ ਦੋਸਤੋ ਤਰਾਸੀ ਹਜ਼ਾਰ ਲੈਣ ਦੇਣਾ। ਸੋ ਬਾਕੀ ਝਾਤ ਤੁਸੀਂ ਮਾਰ ਲਈ ਆ ਸਾਰੇ ਪਾਸਿਓਂ, ਤਸੱਲੀ ਬਖਸ਼ ਆ, ਰਾਜੀ ਆ, ਜੰਮੀ ਪਲੀ ਪੂਰੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਇਸ ਤੋਂ ਬਾਅਦ ਨੈਕਸਟ ਅਗਲੀ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਹੈ ਭਾਊ ਜੀ, ਇਹ ਸੂਈ ਆ।
ਇਹ ਰਾਜ ਸਾਹਿਬ ਸੂਈ ਆ, ਇਹਦੇ ਮਗਰ ਕੱਟੀ ਆ ਤੇ ਇਹਨੂੰ ਮਤਲਬ ਪੰਜਵਾਂ ਛੇਵਾਂ ਦਿਨ ਜਾਂਦਾ, ਬੋਲੇ ਤੋਂ ਜਾਣੀ ਕਿ ਬਾਹਰ ਨਿਕਲ ਹੀ ਗਈ ਆ।
ਅੱਛਾ ਜੀ, ਓਕੇ, ਠੀਕ ਆ।
ਹਾਂਜੀ,
ਤੇ ਇਹ ਬੱਚਾ ਮਗਰ ਦੇ ਕੀ ਹੈ?
ਇਹਦੇ ਕੱਟੀ ਆ,
ਠੀਕ ਆ। ਸੋ ਬੱਚੇ ਦੋਸਤੋ ਆਹ ਤੁਸੀਂ ਦੇਖ ਲਓ, ਮੈਂ ਤੁਹਾਨੂੰ ਇਕੱਲਾ ਇਕੱਲਾ ਬੱਚਾ ਦਿਖਾ ਦੂੰਗਾ ਬਾਅਦ ਚ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਬਾਅਦ ਚ ਆਪਾਂ ਦਿਖਾ ਦਾਂਗੇ।
ਹਾਂ, ਇਹਦਾ ਉਹ ਪਰਲਾ ਪਰਲਾ ਬੱਚਾ ਜਿਹੜਾ ਨਾ,
ਪੰਜ ਪੰਜ ਬੱਚੇ ਆ।
ਕੋਈ ਛੇ ਸੱਤ ਦਿਨ ਹੋਏ ਸੂਈ ਨੂੰ।
ਉਹ ਪਰਲਾ ਬੱਚਾ ਵਾ ਇਹਦਾ। ਹਾਂਜੀ, ਉਹ ਕੰਧ ਦੇ ਨਾਲ ਪਰਲਾ ਬੱਚਾ ਇਹਦਾ ਵਾ।
ਠੀਕ ਆ, ਠੀਕ, ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ, ਮਗਰ ਕੱਟੀ ਇਹਦੇ, ਮਗਰ ਕੱਟੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਹੁਣ ਬੌਲੇ ਤੋਂ ਬਾਹਰ ਆ ਗਈ ਹੈ। ਤੇ
ਬੋਲੇ ਤੋਂ ਬਾਹਰ ਹੀ ਆ, ਪੰਜਵਾਂ ਛੇਵਾਂ ਛੇਵਾਂ ਦਿਨ ਜਾਣ ਡਿਆ, ਬੋਲੇ ਤੋਂ ਬਾਹਰ ਆ।
ਹਾਂਜੀ।
ਹਾਂਜੀ, ਹੁਣ ਇਹਦੇ ਥੱਲੇ ਆਏ ਵੇਲੇ ਸੰਧੂ ਸਾਹਿਬ ਜਾਨੀ ਕਿ ਦਸ ਲੀਟਰ ਜਾਂ ਤੇ ਛਟਾਂਕ ਉਧਰ ਹੋਵੇ ਤੇ ਜਾਂ ਉਧਰ ਹੋਵੇ, ਦਸ ਲੀਟਰ ਦੇ ਥੱਲੇ ਦੁੱਧ ਹੈਗਾ ਇਹ ਵੇਲੇ।
ਹੁਣ ਦੁੱਧ ਆਪਾਂ ਕਿੰਨਾ ਕੁ ਵੈਸੇ ਦੋ ਹੈਗਾ? ਬਿਲਕੁਲ
ਚੋਣ ਚਾਣ ਨੂੰ ਪੋਲੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬਰਾਬਰ ਆ ਦੇ ਐ ਚੋਣ ਨੂੰ ਇੱਕ ਨੰਬਰ ਆ,
ਬਿਲਕੁਲ ਬਿਲਕੁਲ। ਠੀਕ ਆ। ਸੂਆ ਹੋਊਗਾ ਤੀਜਾ?
ਮਤਲਬ ਕੋਈ ਆਪਦੀ ਸਮਝ ਲਾ ਲੇ
ਹਾਂ,
ਭਾਵੇਂ ਕੋਈ ਚੌਥਾ ਵਾਲੇ ਕੋਈ ਗੁੱਸਾ ਨਹੀਂ।
ਆ। ਹਾਂਜੀ
ਠੀਕ ਆ। ਲਓ ਜੀ, ਸੂਆ ਦੋਸਤੋ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਠੀਕ ਆ।
ਹਾਂਜੀ,
ਉਹਦਾ ਤੀਜੇ ਸੂਏ ਆ, ਕੋਈ ਚੌਥਾ ਵੀ ਕਹਿ ਦੇ ਕੋਈ ਗੁੱਸਾ ਨਹੀਂ।
ਤੇ ਹੂੰ
ਆਪ ਆਪਦੀ ਸਮਝ ਲਾਵੇ ਸੋਇਆਂ ਦੀ ਅਗਲਾ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਥਣ ਥੁਣ ਵੇਖੋ ਲੰਬਾਈ ਦੇ ਵਿੱਚ ਪੂਰਾ, ਸਿੰਗ ਦਰਮਿਆਨੇ ਜਿਹੜੇ ਦੋਸਤੋ ਖੁੱਲੇ ਮਹਿਸੂਸ, ਖੁੱਲੇ ਉੱਚੇ ਸਿੰਗ ਹੈਗੇ ਆ, ਠੀਕ ਆ। ਉਹਦੇ ਅਕੋਰਡਿੰਗ ਭਾਵੇਂ ਕੋਈ ਵੀਰ ਤੀਜਾ ਮੰਨ ਲੇ, ਚੌਥਾ ਮੰਨ ਲੇ, ਠੀਕ ਆ।
ਹਾਂਜੀ,
ਹਾਂਜੀ।
ਤੇ ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੀ ਆ, ਮਗਰ ਕੱਟੀ ਆ, ਛੇਆਂ ਦਿਨਾਂ ਦੀ ਸੂਈ ਆ, ਦਸ ਕਿਲੋ ਦੁੱਧ ਹਾਜ਼ਰ।
ਤੁਰ
ਆਹ ਦੇਖੋ
ਅਜੇ ਜਾਨੀ ਕਿ ਰਾਜ ਸਾਹਿਬ ਦੁੱਧੋਂ ਖੁੱਲੂਗੀ, ਕਿਉਂ ਅਜੇ ਮੈਲਾ ਮਾਰਨ ਤੋਂ ਪਹਿਲਾਂ ਜਿਹੜਾ ਦਸ ਕਿਲੋ ਤੇ ਆ ਗਈ ਆ, ਤੇ ਜਾਨੀ ਕਿ ਬਾਰਾਂ ਤੇਰਾਂ ਤੋਂ ਘੱਟ ਨਹੀਂ ਰਹਿੰਦੀ ਜਿਹੜੇ ਹਿਸਾਬ ਨਾਲ ਦੁੱਧੋਂ ਸਟਾਰਟ ਹੋਈ ਆ।
ਬਿਲਕੁਲ।
ਬਹਿ ਜਾ।
ਦੇਖਿਆ ਇੱਕ ਅਗਲੇ ਪਿਛਲੇ ਥਣਾਂ ਦੀ ਵਿਰਲ ਕੋਈ ਡੇਢ ਦੋ ਦੋ ਢਾਈ ਦੋ ਇੰਚ ਦੀ ਹੋਵੇ ਤੇ ਸੱਚੀ ਮੁੱਚੀ ਬਹਿਣੀ ਵੀ ਲੱਗੀ ਜਾਂਦੀ, ਠੀਕ ਆ। ਸੋ ਦਸ ਕਿਲੋ ਧਾਰਾਂ ਜਿਹੜੀਆਂ ਬਿਲਕੁਲ ਸਟਾਰਟਿੰਗ ਜਿਹੜੀ ਆ ਦਸ ਕਿਲੋ ਹੋਈ ਆ, ਠੀਕ ਆ। ਤੇ ਅੱਗੇ ਬਿਲਕੁਲ ਸੇਵਾ ਤੁਹਾਡੀ ਮੇਨਟੇਨ ਬਿਲਕੁਲ ਉਸੇ ਤਰ੍ਹਾਂ ਦੀ ਰਹੀ ਜਿਹੋ ਜਿਹੀ ਸੇਵਾ ਮੈਨੂੰ ਲੱਗਦਾ ਵੀ ਚਾਹੇ ਐਜ਼ ਇੱਕ ਵਪਾਰੀ ਬੇਸ ਤੇ ਆਪਾਂ ਗੱਲ ਕਰ ਲਈਏ ਵੀ ਇਹ ਤਸੱਲੀ ਨਾਲ ਬਿਲਕੁਲ ਸੇਵਾ ਕਰਦੇ ਆ। ਜਿਵੇਂ ਦੋਸਤੋ ਅੱਗੇ ਕੋਈ ਸੇਵਾ ਕਰੂਗਾ ਉਹੋ ਜਿਹਾ ਦੁੱਧ ਤੁਸੀਂ ਲੈ ਲਓਗੇ।
ਬਾਕੀ ਰਾਜ ਸਾਹਿਬ ਜਿਹਨੇ ਮੁੜ ਕੇ ਅਗਲੇ ਨੇ ਆਖਣਾ ਘੱਟ ਆ ਵੱਧ ਆ, ਆਪਾਂ ਤੇ ਇਹੋ ਆਨੇ ਆ ਵੀਰਾਂ ਨੂੰ ਦੋ ਟਾਈਮ ਆਣ ਕੇ ਚਵਾਈ ਕਰੋ, ਔਖੇ ਸੌਖੇ ਹੋ ਕੇ ਦੋ ਟਾਈਮ ਚੋ, ਕੋਈ ਤਸੱਲੀ ਆਪਦੀ ਪੂਰੀ ਕਰੋ ਰੀਝ ਨਾਲ।
ਹੂੰ ਠੀਕ ਹੈ। ਅੱਛਾ ਭਾਊ ਜੀ, ਇੱਕ ਗੱਲ ਆ, ਚਲੋ ਇਸ ਤੋਂ ਥੋੜ੍ਹਾ ਜਿਹਾ ਆਪਾਂ ਹਟ ਕੇ ਗੱਲ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਹੁਣ ਆਪਾਂ ਇੰਨੀਆਂ ਵੀਡੀਓ ਪਾ ਚੁੱਕੇ ਹਾਂ, ਭੈਣ ਭਰਾ ਇੱਥੇ ਆਉਂਦੇ ਆ, ਚਵਾਈ ਆਪ ਕਰ ਲੈਂਦੇ ਆ, ਇੱਕ ਦੋ ਡੰਗ ਤੁਹਾਡੇ ਕੋਲ ਆ ਕੇ ਚਵਾਈ ਕਰਦੇ ਜਾਂ ਨਹੀਂ ਕਰਦੇ, ਮੈਨੂੰ ਉਹ ਤੁਸੀਂ ਦੱਸੋ।
ਕਰਦੇ ਆ ਕਰਦੇ ਆ, ਜਿਹਨਾਂ ਹੁਣ ਰਕਮ ਲਾਉਣੀ ਅਗਲੇ ਦੋ ਟਾਈਮ ਕਰਦੇ ਆ, ਜਿੰਨਾ ਦੁੱਧ ਦੱਸੀ ਦਾ ਓਨਾ ਨਿਕਲਦਾ ਵਾ।
ਕਰਕੇ ਲਿਜਾਂਦੇ ਆ?
ਫਿਰ ਅਗਲੇ ਸ਼ਾਬਾਸ਼ੇ ਵੀ ਦੱਸ ਦਿੰਦੇ ਆ, ਸ਼ਾਬਾਸ਼ੇ ਭਾਊ, ਕਿਉਂ ਕਰਕੇ ਖੜਦੇ ਆ।
ਕਰਕੇ ਲਿਜਾਂਦੇ, ਠੀਕ, ਕਰਕੇ ਲਿਜਾਂਦੇ।
ਤੇ ਕਈ ਜਿਹੜੇ ਉਸ ਤਰ੍ਹਾਂ ਲੈ ਜਾਂਦੇ ਆ ਇੱਕ ਅੱਧਾ ਟਾਈਮ, ਤੇ ਉਹ ਵੀ ਯਕੀਨ ਨਾਲ ਦੱਸਦੇ ਭਾਊ ਇੰਨਾ ਨਿਕਲਿਆ ਵਾ।
ਹਾਂ, ਹੂੰ
ਤੇ ਕਈ ਹੁਣ ਸਮੁੰਦਰ ਆ, ਕਿਸੇ ਨੂੰ ਮਲਾਂਦੇ ਹੁੰਦੇ ਥੋੜਾ ਬਹੁਤਾ ਸੇਵਾ 'ਚ ਫਰਕ ਪੈ ਜੇ, ਘੱਟ ਹੋ ਜੇ, ਤੇ ਮੁੜ ਕੇ ਅਗਲੇ ਆਂਦੇ ਭਾਊ ਬਾਪੂ ਮੱਝ ਦੁੱਧੋਂ ਨਹੀਂ ਤੁਰੀ।
ਬਿਲ
ਇਹਨਾਂ ਨੂੰ ਅਸਕਰ ਨੂੰ ਵੰਡ ਵੜੇਵਾਂ ਚਾਹੀਦਾ ਰਾਜ ਸਿਆਂ, ਦੋ ਚਾਰ ਕਿਲੋ ਪਾਉਣਾ ਸਾਹਮਣਾ ਸੂਤਣਾ ਚਾਹੀਦਾ।
ਬਿਲਕੁਲ। ਲਓ ਵੀ ਦੋਸਤੋ, ਜਿਹੜੇ ਆ ਪਸ਼ੂ ਤੁਸੀਂ ਦੇਖ ਰਹੇ ਜੇ, ਇਹ ਦੋ ਚਾਰ ਮੈਨੂੰ ਲੱਗਦਾ ਅੱਜ ਵੀਡੀਓ ਆਪਾਂ ਅਪਲੋਡ ਕਰ ਦੇਣੀ ਹੈ, ਕੱਲ ਨੂੰ ਪਰਸੋਂ ਨੇ ਪਸ਼ੂ ਨਹੀਂ ਹੋਣਗੇ।
ਹਾਂਜੀ ਹਾਂਜੀ
ਨਹੀਂ ਹੋਣੇ,
ਇਸ ਤੋਂ ਬਾਅਦ ਤੁਸੀਂ ਫਿਰ ਪਸ਼ੂ ਨਵੇਂ ਲੱਭ ਕੇ ਫਿਰ ਆਪਾਂ ਤੁਸੀਂ ਭੈਣ ਭਰਾਵਾਂ ਦੇ ਸਾਹਮਣੇ ਕਰ ਦੇਣੇ।
ਹਾਂਜੀ ਹਾਂਜੀ।
ਕਰ ਦੇਣੇ ਆ।
ਆਪਣੇ ਕੋਲ ਤਾਂ ਸੇਵਾ ਮਿਲ ਕੇ ਕਰਨ ਦਾ ਕੋਈ ਟਾਈਮ ਨਹੀਂ ਮਿਲਦਾ, ਕਿ ਹੋ ਸਕਦਾ ਕਿ ਦੋ ਦਿਨ ਤਿੰਨਾਂ ਦਿਨਾਂ ਦੇ ਵਿੱਚ ਉਹ ਸੇਵਾ ਨਹੀਂ ਹੁੰਦੀ।
ਨਹੀਂ ਸੇਵਾ ਨਹੀਂ ਹੁੰਦੀ ਤੇ ਆਂਦੇ ਦੋ ਤਿੰਨ ਦਿਨ ਮਹਾ ਰਹਿੰਦੀਆਂ ਵਾ, ਤੇ
ਸੇਵਾ ਨਹੀਂ
ਹਾਂ
ਸਿਰਫ ਦਸ ਪੰਦਰਾਂ ਦਿਨ।
ਇਹਨਾਂ ਵੇਖੀਦਾ ਇਹਦੇ ਥੱਲੇ ਦੁੱਧ ਕਿੰਨਾ ਕੁ ਰਾਜ ਤੇ ਉਹਨਾਂ ਦੱਸੀਦਾ ਜਿੰਨਾ ਕੁ ਹੈਗਾ ਵਾ।
ਬਿਲਕੁਲ ਬਿਲਕੁਲ।
ਹਾਂਜੀ।
ਅੱਗੇ ਦੋਸਤੋ ਟਿਕਾ ਕੇ ਸੇਵਾ ਕਰਕੇ ਪਸ਼ੂ ਨੂੰ ਦੁੱਧ ਤੇ ਤੁਸੀਂ ਲਿਆਉਣਾ ਹੁੰਦਾ। ਮੇਰਾ ਵੀਰ ਬਿਲਕੁਲ ਸੇਵਾ ਆਪਦੀ ਮੇਨਟੇਨ ਰੱਖਿਆ ਕਰੋ, ਠੀਕ ਹੈ।
ਹੁਣ ਹੁਣ ਰਾਜ ਸਾਹਿਬ ਜਿਹੜੀ ਚੌਂ ਦੀ ਪੰਜਾਂ ਦਿਨਾਂ ਦੀ ਸੂਈ ਆ, ਉਹ ਮਤਲਬ ਜਿਹੜੀ ਆ ਉਹ ਛੇ ਸੱਤ ਕਿਲੋ, ਜਿਹੜੀ ਚੰਗੀ ਮੱਝ ਉਹ ਦਸ ਕਿਲੋ ਤੇ ਰਾਜ ਸਿੰਘ ਆਉਂਦੀ ਆ।
ਬਿਲਕੁਲ
ਇਹ ਹੁਣ ਪੰਜਵੇਂ ਛੇਵੇਂ ਦਿਨ ਜਾਂਦੀ ਆ, ਇਹ ਜਾਣੀ ਕਿ ਕੋਈ ਆ ਕੰਡੇ ਦੇ ਤੋਲੇ ਸਾਢੇ ਨੌ ਕਿਲੋ ਤੋਂ ਦੁੱਧ ਬਾਹਰ ਹੋਊਗਾ।
ਸਹੀ ਹੈ ਜੀ।
ਤੇ ਜਿਹੜੀ ਹੁਣ ਪੰਜਵੇਂ ਛੇਵੇਂ ਦਿਨ ਇੱਥੇ ਆ ਗਈ ਆ, ਤੇ ਇਹਨੇ ਬਾਰਾਂ ਕਿਲੋ ਤੋਂ ਘੱਟ ਰਹਿਣਾ ਨਹੀਂ।
ਹੂੰ ਚਲੋ ਜੀ, ਉਮੀਦ ਚੰਗੀ ਆ।
ਹਾਂਜੀ।
ਇਹਦਾ ਇਹਦਾ ਭਾਊ ਜੀ ਮੁੱਲ ਕਿੰਨਾ, ਲੈਣ ਦੇਣ ਕੀ ਕਰੋਗੇ?
ਇਹਦਾ ਮੰਗਣ ਨੂੰ ਭਾਵੇਂ ਆਪਾਂ ਅੱਸੀ ਮੰਗੀਏ, ਪਝੱਤਰ ਮੰਗੀਏ, ਹਾਂ ਨਾ ਇਕਹੱਤਰ ਹਜ਼ਾਰ ਦੀ ਮੱਝ ਦੇਣੀ ਆ, ਇਕਹੱਤਰ ਹਜ਼ਾਰ ਦੀ ਦੇਣੀ ਆ।
ਇਕਹੱਤਰ ਦੀ। ਅੱਛਾ, ਕੋਈ ਛੋੜ ਛੱਪਾ
ਛੋੜ ਛੱਪਾ ਕਰ ਦਾਂਗੇ, ਥੋੜਾ ਬਹੁਤਾ ਕਿਰਾਇਆ ਭਾੜਾ ਕੱਢ ਦਾਂਗੇ। ਨਹੀਂ ਠੀਕ ਆ ਗੱਲ ਆ, ਕੱਢ ਦਾਂਗੇ, ਕੋਈ ਗੱਲ ਨਹੀਂ।
ਕਸਰ ਕਸਰ ਕੱਢ ਦਿਓ, ਠੀਕ ਹੈ ਜੀ। ਨਹੀਂ ਤਾਂ ਆਹੋ ਇਹ ਇਹ ਨਾ ਕੋਈ ਵੀਰ ਆਖਣ ਵੀ ਭਾਊ ਦੋ ਦੋ ਸੌ ਰੁਪਇਆ ਛੋਟ ਕਰਦਾ।
ਸੱਤਰ ਦੀ ਜਾਣ ਦੇ ਦੇ ਆ, ਛੋੜ ਛੱਪਾ ਕਰ ਦਾਂਗੇ ਸੱਤਰ ਚੋਂ ਆ। ਨਹੀਂ ਨਹੀਂ ਕੋਈ ਗੱਲ ਨਹੀਂ, ਕਰ ਦਾਂਗੇ ਛੋੜ ਛੱਪਾ, ਕੋਈ ਗੱਲ ਨਹੀਂ।
ਬਿਲਕੁਲ।
ਹਾਂਜੀ ਹਾਂਜੀ
ਆਂਦੇ ਹੁੰਦੇ ਆ ਖੁਸ਼ ਜੇ ਘਲਾਵਾਂਗੇ, ਕੋਈ ਗੱਲ ਹੀ ਨਹੀਂ ਤੇ।
ਲਓ ਜੀ, ਮਗਰ ਕੱਟੀ ਆ ਤੇ
ਹਾਂਜੀ ਹਾਂ। ਮਗਰ ਕੱਟੀ ਆ, ਜਿਹਨੇ ਲੈਣੀ ਹੈ ਮੇਰਾ ਭੈਣ ਭਰਾ ਦੋ ਟਾਈਮ ਚਵਾਈ ਕਰੋ ਆਣ ਕੇ।
ਸਹੀ ਆ ਜੀ,
ਹਾਂਜੀ।
ਹਾਂਜੀ।
ਠੀਕ ਆ। ਤੇ ਬਾਕੀ ਭੈਣ ਭਰਾ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਦੋ ਟਾਈਮ ਕਰੋ।
ਹੁਣ ਰਾਜਸਿਆਂ ਦੋ ਟਾਈਮ ਕਿਉਂ ਆਨੇ ਆ? ਸਾਨੂੰ ਪਤਾ ਵਾ ਦੁੱਧ ਥੱਲੇ ਹੈਗਾ, ਕਿਉਂ ਅਗਲਾ ਦੋ ਟਾਈਮ ਚੋਵੇ ਤੇ ਮੁੜ ਕੇ ਆਖਣਾ ਕੀ ਹੈ ਸਾਨੂੰ, ਅਸੀਂ ਚੋਈਆਂ ਪੰਜ ਪੰਜ ਛੇ ਛੇ ਦਿਨ, ਤੇ ਤਦ ਕਰਕੇ ਆਪਾਂ ਮਤਲਬ ਥਾਪੀ ਤਾਦੀ ਵੱਜਦੀ ਜੇ ਹੈਗਾ ਤੇ ਅਗਲਾ ਦੋ ਟਾਈਮ ਚੋਵੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਵੀ ਉਹਨੂੰ ਡਰ ਆ ਜਾਂ ਧੁੜਕੂ ਵੀ ਜਿਹੜਾ ਨਹੀਂ ਟਿਕਾ ਸਕਦਾ।
ਹਾਂ ਤੁੜਕੂ ਜਾਏ ਲੈ ਵੀ ਇਹਦੇ ਪੰਜ ਚਾਰ ਨਿਕਲਣਾ।
ਸਹੀ ਹੈ। ਲਓ ਜੀ, ਅਗਲੇ ਪਾਸੇ ਤੀਜੇ ਨੰਬਰ ਤੇ ਆਪਣੇ ਕੋਲ ਭਾਊ ਜੀ ਆ ਮੱਝ ਆ। ਇਹਦਾ ਕੀ ਰਿਕਾਰਡ, ਕੀ ਡਿਟੇਲ ਆ ਜੀ?
ਇਹਨੂੰ ਰਾਜਸਿਆਂ ਮਤਲਬ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਇਹਨੂੰ ਜਾਣੀ ਕਿ ਅੱਜ ਸਤਾਰਾਂ ਅਠਾਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਹੂੰ
ਤੇ ਇਹਦੇ ਥੱਲੇ ਨੌ ਦੇ ਤੇ ਦਸ ਦੇ ਵਿੱਚ ਦੁੱਧ ਆ, ਨੌ ਦੇ ਤੇ ਦਸ ਦੇ ਵਿੱਚ ਦੁੱਧ ਆ ਇਹਦੇ ਥੱਲੇ।
ਨੌ ਦਸ, ਠੀਕ ਆ ਜੀ।
ਹਾਂ, ਬੱਚਾ ਇਹਦੇ ਮਗਰ ਕੱਟਾ ਵਾ, ਵਿਖਾ ਦਿੰਨੇ ਮੁੜ ਕੇ, ਉਹ ਕੱਟਾ ਜਿਹੜਾ ਗੱਡੀ ਨਾਲ ਬੱਧਾ ਵਾ।
ਤੇ ਬੱਚਾ ਇਹਦੇ ਮਗਰ? ਠੀਕ ਠੀਕ, ਨੌ ਦਸ ਨੌ ਦਸ, ਠੀਕ ਆ।
ਹਾਂਜੀ, ਨੌ ਦਸ ਨੌ ਦਸ
ਸੋ ਬਿਲਕੁਲ ਹਵਾਨੇ ਲੇਵੇ ਦੀ ਦੋਸਤੋ ਵੇਖੋ, ਬਿਲਕੁਲ ਚੌਰਸ ਲੇਵੇ ਦੀ ਆ, ਕੋਈ ਵਲ ਨਹੀਂ, ਕੋਈ ਬਾਈ ਸਾਈ ਨਹੀਂ, ਬਿਲਕੁਲ ਇਕਸਾਰ ਲੇਵਾ ਜਿੰਨਾ ਵਿਖਾ ਰਹੀ ਹੈ, ਠੀਕ ਆ।
ਚਵਾਈ ਫੁੱਲ ਐ ਪੋਲੀ ਆ ਤੇ। ਹਾਂਜੀ ਹਾਂਜੀ ਹਾਂ ਹਾਂਜੀ
ਤੇ ਥਣ ਵੀ ਪੂਰਾ ਲੰਬਾਈ ਦੇ ਵਿੱਚ ਮੋਟਾ ਤੇ ਬਿਲਕੁਲ ਮੁੱਠੀ ਥਣ।
ਹਾਂਜੀ।
ਸੋ ਸਤਾਰਾਂ ਅਠਾਰਾਂ ਕੁ ਦਿਨਾਂ ਦੀ ਸੂਈ ਆ, ਆਈਡੀਆ ਤੁਸੀਂ ਤੀਜਾ ਸੂਆ ਕੋਈ ਚੌਥਾ ਸਮਝ ਲੈ, ਉਹ ਬਿਲਕੁਲ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ।
ਸੂਈ ਆ। ਹਾਂਜੀ,
ਤੇ ਮਗਰ ਕੱਟਾ ਮੇਲ ਕਾਫ ਤੇ ਨੌ ਦਸ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ। ਆਹ ਦੇਖੋ ਹਾਈਟ ਕੱਦ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਨਾ ਬਾਹਲੀਆਂ ਵੱਡੀਆਂ ਤੇ ਨਾ ਹੀ ਦਰਮਿਆਨੀ ਹਾਈਟ ਤੇ ਵਿੱਚ ਵਿਚਾਲਾ ਜਿਹੜਾ ਸਾਈਜ਼ ਇਸ ਮੱਝ ਦਾ ਹੈਗਾ।
ਕੋਈ ਨਹੀਂ ਆਉਣ ਦੇ, ਕੋਈ ਗੱਲ ਬਸ ਆ।
ਪਰਲੀ ਨੂੰ ਪਰਾਂ ਨੂੰ ਕਰ ਲਾ। ਚਵਾਈ ਦਾ ਇਸੇ ਇੱਕ ਨੰਬਰ ਐ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਇੱਕ ਧਾਰ ਦਾ ਫਰਕ ਨਹੀਂਗਾ।
ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ ਭਾਊ ਜੀ, ਕੀ ਕੀਮਤ ਇਹਦੀ, ਕੀ ਮੁੱਲ ਆ?
ਇਹਦੀ ਕੀਮਤ ਮੰਗਣ ਨੂੰ ਰਾਜਸਥਾਨ ਜੋ ਮਰਜ਼ੀ ਮੰਗੀ ਜਾਈਏ, ਇਹਦਾ ਪਝੱਤਰ ਮੰਗੀਏ, ਸੱਤਰ ਮੰਗੀਏ, ਇਹ ਹਾਂ ਨਾ ਆਪਾਂ ਮਲ ਦੇਣੀ ਆ ਛਿਆਹਠ ਹਜ਼ਾਰ ਦੀ, ਉਹਦੇ ਚੋਂ ਛੋੜ ਛੱਪਾ ਕਰ ਦਾਂਗੇ ਖੁਸ਼ੀ ਨਾਲ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ, ਛਿਆਹਠ ਹਜ਼ਾਰ ਚੋਂ ਛੋੜ
ਛਿਆਹਠ ਹਜ਼ਾਰ ਦੇ ਵਿੱਚੋਂ
ਚਾਰ ਹਜ਼ਾਰ ਛੋੜ ਛੱਪਾ ਕਰ।
ਛੱਪਾ ਕਰ ਦਾਂਗੇ।
ਛੋੜ ਛੱਪਾ।
ਹਾਂਜੀ
ਲਓ ਜੀ, ਛਿਆਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਸੋ ਮਗਰ ਮੇਲ ਕਾਫ ਆ, ਬੱਚਾ ਆਪਾਂ ਬਿਲਕੁਲ ਸਟੈਪ ਕੱਲਾ ਕੱਲਾ ਬੱਚਾ ਤੁਹਾਨੂੰ ਦਿਖਾ ਦਾਂਗੇ ਤਸੱਲੀ ਨਾਲ, ਠਾ ਕੇ ਤਸੱਲੀ ਨਾਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਆਪਣੇ ਕੋਲ ਅਗਲੀ ਮੱਝ ਜਿਹੜੀ ਆ ਚੌਥੇ ਨੰਬਰ ਤੇ, ਤੇ ਇਹ
ਹਾਂਜੀ। ਇਹਨੂੰ ਰਾਜਸਥਾਨ ਮਤਲਬ ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋ ਗਏ ਆ, ਮਗਰੇ ਦੇ ਕੱਟੀ ਆ ਤੇ ਦਾਣੀ ਕੇ ਦਸ ਤੋਂ ਬਾਹਰ ਹੀ ਦੁੱਧ ਦੇ ਥੱਲੇ।
ਅੱਛਾ ਹੂੰ ਠੀਕ ਹੈ ਜੀ।
ਹਾਂਜੀ,
ਮਗਰ ਕੱਟੀ ਆ ਤੇ ਦਸਾਂ ਦਸ ਬਾਰਾਂ ਕੁ ਦਿਨ ਹੋ ਗਏ ਕਿ?
ਅੱਧਾ ਬਾਰਾਂ ਦਿਨ ਹੋ ਗਏ ਆ,
ਅੱਛਾ ਜੀ। ਤੇ ਹੁਣ ਦੁੱਧ ਕਿੰਨਾ? ਨੌ ਦਸ,
ਦੁੱਧ ਦੇ ਥੱਲੇ ਦਸ ਤੋਂ ਬਾਹਰ ਆ,
ਦਸ ਤੋਂ ਬਾਹਰ।
ਦਸ ਲੀਟਰ ਬਾਹਰ ਆ ਦੁੱਧ ਇਹ।
ਦਸ ਤੋਂ ਬਾਹਰ ਹੀ ਆ। ਹਾਂਜੀ,
ਠੀਕ ਹੈ ਜੀ। ਲਓ ਜੀ, ਦਸ ਲੀਟਰ ਤੋਂ ਬਾਹਰ ਜਿਹੜਾ ਦੁੱਧ ਆ। ਚਵਾਈ ਚਬੂਈ ਦੀ ਚੰਗੀ ਵਧੀਆ
ਚਵਾਈ ਪੂਰੀ ਪੋਲੀ ਤੇ
ਹੋਲੀ।
ਆ ਲਓ।
ਚਵਾਈ ਤੇ ਵੇਖ ਲਓ। ਚਲੋ ਆ ਦੋ ਤਿੰਨ ਘੰਟੇ ਜਿਹੜਾ ਆਪਾਂ ਨੂੰ ਮਤਲਬ ਸਮਾਂ ਜਿਹੜਾ ਥੋੜਾ ਜਿਹਾ ਵੱਧ ਲੱਗ ਗਿਆ ਵਾ, ਤੇ ਵੇਖ ਲਾ ਧਾਰਾਂ ਵਗਣੀਆਂ ਸ਼ੁਰੂ ਹੋ ਗਈਆਂ, ਪੋਲੀ ਇੰਨੀ ਕਿਆ ਇਹਦੀ।
ਹੂੰ ਹੂੰ ਬਿਲਕੁਲ।
ਹਾਂਜੀ,
ਲਿਆਓ ਵੀ ਗੁਰਲਾਲ ਵੀਰੇ, ਖੋਲ ਦੋ।
ਹਾਂਜੀ ਵੀਰ ਜੀ।
ਸੋ ਮਗਰ ਕੱਟੀ ਆ ਦੋਸਤੋ, ਦਸਾਂ ਬਾਰਾਂ ਬਾਰਾਂ ਦਿਨਾਂ ਦਾ ਇੱਕ ਆਈਡੀਆ ਜਿਹੜਾ ਸੂਈ ਨੂੰ ਸਮਾਂ ਹੋ ਗਿਆ। ਤੇ ਬਾਕੀ ਮਿੱਠੀ ਮੁੱਠੀ ਐਨ ਮਿਲਦੇ ਪੂਰੀ।
ਪੂਰੀ ਮਿੱਠੀ ਤੇ
ਅੱਛਾ ਠੀਕ ਹੈ ਜੀ। ਆਹ ਦੇਖੋ ਵਾਈਟ ਕਰ ਰਹੇ ਹੋ ਦੋਸਤੋ, ਮੀਡੀਅਮ ਦੇ ਵਿੱਚ ਤੁਸੀਂ ਪਸੰਦ ਕਰਦੇ ਹੋ, ਫੇਸ ਨਾਲ ਦਿਖਾ ਦਿਓ ਜਰਾ। ਲਓ ਜੀ, ਆ ਧਾਰਾਂ ਧੂਰਾਂ ਭਾਊ ਜੀ ਬਿਲਕੁਲ ਐ ਤਸੱਲੀ ਨਾਲ ਦਿਖਾ।
ਮੈਂ ਪੋਕੇ ਦੇ ਅਗਲੇ ਦਾ ਅਗਲਾ, ਪਿਛਲਾ ਪਿਛਲਾ, ਅਗਲਾ ਦੀ ਤਸੱਲੀਆਂ ਕਰਕੇ ਖੜੇ।
ਠੀਕ ਆ।
ਹਾਂਜੀ ਵੀਰ ਜੀ,
ਤੇ ਕਿੰਨੀ ਕੀਮਤ ਇਹਦੀ, ਮੁੱਲ?
ਇਹਦੀ ਕੀਮਤ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ ਮੰਗੀ ਜਾਈਏ, ਇਹ ਕੀ ਨਾ ਵਾ ਹਾਂ ਨਾ ਇਹ ਨਾ ਤਿਹੱਤਰ ਹਜ਼ਾਰ ਦੀ ਦੇਣੀ ਆ।
ਤਿਹੱਤਰ ਦੀ।
ਤਿਹੱਤਰ ਚੋਂ ਛੋੜ ਛੱਪਾ ਕਰ ਦਾਂਗੇ, ਛੋੜ ਛੱਪਾ ਤਿਹੱਤਰ ਹਜ਼ਾਰ ਚੋਂ ਕਰ ਦਾਂਗੇ ਵੀਰ ਜੀ।
ਪੂਰਾ ਛੋੜ ਛੱਪਾ ਹੋ ਤਿਹੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਐ ਅਗਲਾ ਦੋ ਟਾਈਮ ਆਪਦੀ ਤਸੱਲੀਆਂ ਕਰੇ।
ਹੂੰ
ਹਾਂਜੀ, ਮਗਰੇ ਦੇ ਕੱਟੀ ਆ, ਕੋਈ ਬਾਰਾਂ ਤੇਰਾਂ ਦਿਨਾਂ ਦੀ ਕੱਟੀ ਆ ਇਹਦੇ ਪਿੱਛੇ।
ਠੀਕ ਹੈ ਜੀ, ਠੀਕ ਹੈ।
ਹਾਂਜੀ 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 ਹਾਂਜੀ
ਸੋ ਮਗਰ ਕੱਟੀ ਆ ਦੋਸਤੋ, ਤੁਹਾਨੂੰ ਬੱਚਾ ਦਿਖਾ ਦਾਂਗੇ, ਠੀਕ ਆ। ਜਿੰਨੇ ਪਸ਼ੂ ਆ ਸਾਰਿਆਂ ਦੇ ਬੱਚੇ ਦਿਖਾਉਣੇ ਆ, ਲਾਸਟ ਤੱਕ ਤਾਂ ਜ਼ਰੂਰ ਨਾਲ ਜੁੜੇ ਰਹੋ, ਬੱਚੇ ਪ੍ਰੋਪਰ ਦਿਖਾ ਦੇਣੇ ਆਪਾਂ ਤੁਹਾਨੂੰ, ਠੀਕ ਆ।
ਹਾਂਜੀ।
ਤੇ ਇਹ ਆਪਣੇ ਕੋਲ ਵੈੜ ਆ ਗਈ। ਅੱਛਾ, ਇਹ ਇਹ ਵੈੜ ਇਹ ਵੀ ਤਾਜ਼ੀ ਸੂਈ ਹੈ?
ਇਹ ਤਾਂ ਇਹਨੂੰ ਹੋ ਗਿਆ ਮਤਲਬ ਦਸਾਂ ਕੁ ਦਿਨਾਂ ਦੇ ਅੰਦਰ ਬਾਹਰ ਹੋ ਗਿਆ, ਦਸ ਹੁਣ ਗਿਆਰਾਂ ਹੁਣ ਇੱਥੇ ਕਿਨ ਸੂਈ ਨੂੰ ਹੋ ਗਿਆ।
ਦਸ ਕੁ ਦਿਨ। ਹੂੰ
ਮਗਰ ਵੱਛਾ ਇਹਦੇ।
ਹਾਂਜੀ, ਇਹਦੇ ਥੱਲੇ ਮਤਲਬ ਗਿਆਰਾਂ ਕਿਲੋ ਦੁੱਧ ਆ।
ਠੀਕ। ਹੂੰ ਠੀਕ ਆ, ਦਸਾਂ ਕੁ ਦਿਨਾਂ ਦੀ ਸੂਈ ਥੱਲੇ,
ਹਾਂ, ਦਸ ਹਜ਼ਾਰਾਂ ਦਿਨਾਂ ਦੀ ਸੂਈ ਆ, ਮਗਰ ਵੱਛਾ।
ਮਗਰ ਬੱਚਾ।
ਹਾਂਜੀ,
ਠੀਕ ਆ, ਤੇ ਦੁੱਧ ਵੀ ਦਸ ਕਿਲੋ।
ਗਿਆਰਾਂ ਹੀ ਆ,
ਬਾਹਰ ਦੱਸ ਤੂੰ।
ਠੀਕ
ਦਸ ਤੋਂ ਬਾਹਰ ਗਿਆਰਾਂ ਕਿਲੋ ਹੀ ਐ ਡੱਬੇ ਮਾਰੇ ਅਗਲਾ ਮਿਣ ਕੇ ਤੇ।
ਠੀਕ ਹੈ, ਠੀਕ।
ਹਾਂਜੀ,
ਲਓ ਜੀ, ਠੀਕ ਆ। ਕੋਈ ਬੱਚਾ
ਕੋਈ ਨਹੀਂ, ਬੱਚੇ ਦਾ ਕਾਲ ਕਰਦੀ, ਕੋਈ ਨਹੀਂ ਜਾਣਦੇ, ਕੋਈ ਗੱਲ ਨਹੀਂ, ਕੋਈ ਨਹੀਂ, ਉਹਨੂੰ ਲੈ ਜਾ, ਬੱਚੇ ਵੱਲ ਨੂੰ ਲੈ ਜਾ,
ਉਧਰ ਬੱਚਾ ਉਹਦਾ।
ਬੱਚੇ ਕੋਲ ਲੈ ਜਾਓ, ਬੱਚੇ
ਬੱਚੇ ਤੇਜ਼ ਕਰਨਾ ਹੀ ਕਰਨਾ ਉਹਨੇ। ਇਹ ਗੋਕਾ ਜਿਹੜਾ ਤੇਜ਼ ਜ਼ਿਆਦਾ ਕਰਦਾ ਬੱਚੇ ਦਾ।
ਇਹੋ ਬੱਚਾ ਕਿੰਨਾ? ਇਹ ਇਹ ਬੱਚਾ, ਇਹ ਬੱਚਾ ਮੇਲ ਕਾਫ ਆ ਦੋਸਤੋ। ਬੱਚਾ ਤੁਸੀਂ ਵੇਖੋ, ਠੀਕ ਆ। ਦਸਾਂ ਕੁ ਦਿਨਾਂ ਦਾ ਵੈਸੇ ਬੱਚਾ ਨਾਰਮਲੀ ਆ, ਸਾਰੇ ਵੀਰਾਂ ਨੂੰ ਜੱਜਮੈਂਟ ਇੱਕ ਆਈਡੀਆ ਹੋ ਜਾਊਗਾ।
ਲੈ ਆ,
ਲਿਓ ਜੀ,
ਆ ਜਾ ਪੁੱਤ।
ਬਿਲਕੁਲ ਜੀ ਬਿਲਕੁਲ। ਪਸ਼ੂ ਨੂੰ ਹੁੰਦਾ ਨਾ ਵੀ ਥੋੜਾ ਬੰਨਿਆ ਵੀ ਵੱਖਰੀ ਜਗ੍ਹਾ ਤੇ ਆ।
ਇੱਧਰ ਬੰਨੀ ਦੀ ਨੇ।
ਕੋਈ ਨਹੀਂ, ਇੱਧਰ ਹੀ ਬੰਦੇ ਭਾਵੇਂ, ਬੇਸ਼ੱਕ ਇੱਥੇ ਬੰਦੇ, ਕੋਈ ਗੱਲ ਨਹੀਂ, ਇੱਧਰ ਹੀ ਬੰਦੇ।
ਤੋ ਬਿਲਕੁਲ ਦਸ ਤੋਂ ਗਿਆਰਾਂ ਗਿਆਰਾਂ ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ, ਤਿਆਰ ਆ। ਕੋਈ ਵੀਰ ਆਪਦੀ ਨਿਰਖ ਪਰਖ ਤਸੱਲੀ ਕਰ ਸਕਦਾ ਘਰ ਆਣ ਕੇ, ਠੀਕ ਆ। ਸੂਆ ਵੀ ਵੀਰ ਦੂਜਾ ਸੂਆ ਕਿ ਤੀਜਾ? ਦੂਜਾ ਹੋਊਗਾ।
ਇਹ ਦੂਜੇ ਕੋਈ ਤਾਂ ਆਪਦੀ ਸਮਝ ਨਾ, ਭਾਵੇਂ ਜਿੰਨੇ ਮਰਜ਼ੀ ਰਵੇ, ਹੈ ਦੂਜੇ ਸੂਏ ਹੀ ਆ, ਤੇ ਆਪਦੀ ਸਮਝ ਨਾਲ ਜਿੰਨੇ ਮਰਜ਼ੀ ਰਹੇ, ਪਰ ਹੈ ਦੂਜੇ ਸੂਏ ਆ।
ਲਓ ਜੀ, ਸੋ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ।
ਥਣ ਚੰਗਾ ਮਤਲਬ ਆਂਦੇ ਹੁੰਦੇ ਆ ਮੁੱਠੀ ਵਾਲਾ, ਚੋਣ ਵਾਲਾ ਥਣ ਚੰਗਾ ਸਵਾਦੀ ਲੱਗਾ ਵਾ, ਕੋਈ ਇਹ ਨਹੀਂਗਾ ਚੁੰਡੀ ਚੁੰਡੀ ਥਾਣਿਆ,
ਹੂੰ ਹੂੰ ਇਹ ਪੂਰਾ ਮੱਝਾਂ।
ਬੋਲੀ ਵੇਖ ਲਓ, ਧਾਰਾਂ ਚੋਈ ਜਾਂਦੀਆਂ ਉਹਦੀਆਂ।
ਪੋਲੀ ਇੰਨੀ ਗਾ ਧਾਰਾਂ ਵਗਦੀ ਜਾਂਦੀਆਂ
ਹੂੰ ਹੂੰ ਹੂੰ
ਟਾਈਮ ਹੋ ਗਿਆ ਨਾ ਹੁਣ ਉੱਤੇ ਕਿੰਨਾ ਅੱਜ, ਮੇਰਾ ਬਾਰਾਂ ਦਾ ਟਾਈਮ ਹੋ ਗਿਆ ਹੋਣਾ।
ਆ। ਨਹੀਂ ਟਾਈਮ ਹੋ ਗਏ ਦੋ ਚਾਰ ਘੰਟੇ ਉੱਤੇ ਹੋ ਗਏ, ਤਦ ਕਰਕੇ ਪਹੂ ਕਾਲ ਆਏ ਆ।
ਤੇ ਭਾਊ ਜੀ ਕੀ ਮੁੱਲ ਕੀ, ਕਿੱਥੋਂ?
ਮੁੱਲ ਇਹਦਾ ਭਾਵੇਂ ਬਤਾਲੀ ਮੰਗੀਏ, ਚਾਲੀ ਮੰਗੀਏ, ਇਹ ਹਾਂ ਜਾਂ ਆਪਾਂ ਮਤਲਬ ਸੈਂਤੀ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਸੈਂਤੀ।
ਸੈਂਤੀ ਹਜ਼ਾਰ ਚੋਂ ਦੇ ਉੜਦੀਆਂ ਵਾਲਾ ਹਿਸਾਬ ਹੀ ਦੇ ਸੈਂਤੀ ਹਜ਼ਾਰ ਚੋਂ ਮਤਲਬ ਛੋੜ ਛੱਪਾ ਕਰ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ।
ਲਓ ਵੀ ਦੋਸਤੋ, ਥੋੜਾ ਜਿਹਾ ਲਫ਼ਜ਼ ਭਾਊ ਦੇ ਮੂੰਹੋਂ ਲੇਟ ਸੁਣਿਆ ਵੀ ਉੱਡਦੀਆਂ ਜਾਣ ਕੇ।
ਆ ਨਹੀਂ ਉੜਦੀ ਨਹੀਂ, ਉੜਦੀਆਂ ਵਾਲਾ ਕੰਮ ਹੀ ਐਰਕਾ ਦੀ ਕੀਤਾ ਇਹਦੇ।
ਹੂੰ ਹੂੰ
ਹੁਣ ਉਹੋ ਜਿਹੀਆਂ ਮੱਝਾਂ ਜਿਹੜੀ ਲੱਖ ਲੱਖ ਤੋਂ ਬਾਹਰ ਰਾਜਸਥਾਨ ਜਾਣ ਵਾਲੀਆਂ, ਤੇ ਵੇਖ ਲਾ ਆਪਾਂ ਮਤਲਬ ਤਿਰਾਸੀ ਹਜ਼ਾਰ ਦੀ ਮੱਝ ਪਾਈ ਆ, ਦੋ ਮੱਝਾਂ ਆਉ ਪਿੱਠ ਪੂੜਾ ਵਾ ਤੇ ਦੁੱਧ ਵੀ ਦੋ ਮੱਝਾਂ ਆਉ ਕੱਢਣਾ ਹੈ।
ਹੂੰ ਹਾਂਜੀ ਬਿਲਕੁਲ। ਇਹ ਸੈਂਤੀ ਚੋਂ ਮਾਨਤਾ।
ਹਾਂਜੀ, ਸੈਂਤੀ ਚੋਂ। ਬਾਕੀ ਮੇਰਾ ਵੀਰ ਜਿੰਨੇ ਵੀ ਪੈਸੇ ਖਰਚਣੇ ਆਣ ਕੇ ਅਸੀਂ ਤੇ ਇਹੋ ਆਨੇ ਆ ਵੀਰ ਮੇਰਿਆਂ ਨੂੰ ਚੋ ਆਣ ਕੇ ਚੋ ਤਸੱਲੀਆਂ ਕਰੋ, ਕਿਉਂ ਪੈਸੇ ਲਾਉਣੇ ਅਸੀਂ ਲਾ ਕੇ ਤਸੱਲੀਆਂ ਕਰਕੇ ਲਿਆਉਣੇ ਆ।
ਬਿਲਕੁਲ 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 ਜੀ ਬਿਲਕੁਲ।
ਹਾਂਜੀ, ਤੇ ਅਗਲਾ ਇਹ ਤਸੱਲੀਆਂ ਕਰੇ ਆਪਦੀਆਂ।
ਲਓ ਵੀ ਦੋਸਤੋ, ਇਹੋ ਜਿਹੇ ਅੱਜ ਪਸ਼ੂ ਆਪਣੇ ਕੋਲ।
ਹਾਂਜੀ, ਆਹ ਪਹੂ। ਹਾਂਜੀ
ਸੋ ਦੋਸਤੋ, ਇਹ ਪੰਜ ਨਗ ਸੀ ਅੱਜ, ਚਾਰ ਮੱਝਾਂ ਤੇ ਇੱਕ ਵਹਿੜ ਦਿਖਾਈ
ਹਾਂਜੀ, ਹੈਗੇ ਵਾ ਕੱਲ ਤਿੰਨ ਕੱਲ ਵੇਗੀਆਂ, ਦੋ ਅੱਜ ਵੇਗੀਆਂ ਸਵੇਰ ਦੀਆਂ, ਤੇ ਤਦ ਕਰਕੇ।
ਜੀ ਜੀ ਠੀਕ ਆ। ਤੇ ਬੱਚੇ ਆਪਣੇ ਕੋਲ ਇਹ ਆ ਗਏ ਨਾ, ਇੱਕ ਜਿਹੜੀ ਆਪਣੇ ਕੋਲ ਦੂਜੇ ਨੰਬਰ ਤੇ ਸੀ ਕੱਟੀ, ਉਹ ਉਹ ਕਿਹੜੀ?
ਹਾਂਜੀ, ਹਾਂ ਬੱਚੇ ਆ। ਜਿਹੜੀ ਦੂਜੇ ਨੰਬਰ ਤੇ ਆ ਉਹ ਆਪਣੀ ਆਹ ਕੱਟੀ ਆ, ਆਹ ਕੱਟੀ ਆ ਉਹ।
ਠੀਕ ਹੈ ਜੀ। ਬਾਕੀ ਦੋਸਤੋ ਤੁਸੀਂ ਨੰਬਰ ਵਾਈਜ਼ ਸਮਝਦੇ ਜਾਇਓ, ਠੀਕ ਆ। ਇਹ ਦੂਜੇ ਨੰਬਰ ਤੇ ਜਿਹੜੀ ਪਹਿਲੇ ਨੰਬਰ ਤੇ ਗੱਭਣ ਵਿਖਾਈ ਹੈ, ਦੂਜੇ ਨੰਬਰ ਤੇ ਜਿਹੜੀ
ਹਾਂਜੀ, ਤੇ ਪਹਿਲੇ ਨੰਬਰ ਤੇ ਗੱਭਣ, ਦੂਜੇ ਨੰਬਰ ਵਾਲੀ ਦਾ ਆ ਆਹ ਕੱਟੀ ਆ, ਤੀਜੇ ਨੰਬਰ ਤੇ ਉਹ ਜਿਹੜਾ ਬੈਠੀ ਆ
ਕੱਟੀ ਅੱਗੇ, ਤੀਜੇ ਨੰਬਰ ਤੇ ਜਿਹੜੀ ਮੈਂ ਉਹਦਾ ਕੱਟਾ
ਨਹੀਂ ਆ ਨਹੀਂ ਹੈ ਤੀਜੇ ਵਾਲੀ ਦਾ।
ਕੱਟਾ ਕੱਟਾ ਹਾਂ ਉਹ ਕੱਟਾ,
ਨਹੀਂ ਨਹੀਂ, ਹਾਂ ਹਾਂ ਠੀਕ ਠੀਕ ਆ, ਉਹੀ ਉਹੀ ਆ, ਉਹੀ ਆ, ਉਹੀ ਕੱਟਾ ਕੱਟਾ, ਹਾਂ ਉਹੀ।
ਉਹ। ਹਾਂ, ਉਹ ਤੈਨੂੰ ਦੱਸੀ ਗੱਲ। ਹਾਂਜੀ ਹਾਂਜੀ,
ਠੀਕ ਆ। ਤੀਜੇ ਨੰਬਰ ਤੇ ਉਹ ਕੱਟਾ, ਚੌਥੇ ਦੀ ਆ ਕੱਟੀ।
ਚੌਥੇ ਦੀ ਆ, ਚੌਥੇ ਦੀ ਆ ਕੱਟੀ।
ਮਤਲਬ ਪੰਜਾਂ ਛੇਆਂ ਦਿਨਾਂ ਦੇ ਵਿੱਚ ਤਿੰਨੇ ਚਾਰੇ ਫਾਲਿਆ। ਆ ਜਿਹੜੀ ਆ ਕੱਟੀ ਇਹ ਆਪਣੀ ਦਸਵੇਂ
ਬਾਰਾਂ ਕੁ ਦਿਨ,
ਹਾਂ ਬਾਰਾਂ ਕੁ ਦਿਨਾਂ।
ਨੰਬਰ ਤੇ ਦਸਾਂ ਗਿਆਰਾਂ ਦਿਨਾਂ ਦੀ ਜਿਹੜੀ ਜ਼ਿਕਰ ਕੀਤਾ। ਆ ਜਿਹੜਾ ਵਾ
ਚੌਥੇ ਚੌਥੇ ਨੰਬਰ ਵਾਲੀ ਦੀ ਹੈ, ਚੌਥੇ ਨੰਬਰ।
ਆ ਜਿਹੜਾ ਆਪਾਂ ਪੰਦਰਾਂ ਅਠਾਰਾਂ ਦਿਨਾਂ ਦਾ ਸ਼ੇਰ ਬੱਗਾ ਮਾਂ ਦਾ ਬਾਕੀ ਤੇ ਪੰਜਵੇਂ ਛੇਵੇਂ ਦਿਨ ਚ ਸਾਰੀਆਂ ਹੀ ਆ ਤੇ।
ਬਾਕੀ ਅਠਾਰਾਂ ਕੋਈ ਵੀਹ
ਹਾਂਜੀ ਹਾਂ,
ਇਹ ਸ਼ੇਰ ਬੱਗਾ, ਇਹ ਸ਼ੇਰ ਬੱਗਾ ਜਿਹੜੀ ਤੀਜੇ ਨੰਬਰ ਤੇ ਵੱਜੀ ਉਹਦਾ ਆ।
ਉਹਦਾ ਸ਼ੇਰ ਬੱਗਾ ਏ ਆ, ਘੋੜਾ ਹੀ ਆ ਦੇ।
ਅੱਛਾ ਅੱਛਾ, ਬਿਲਕੁਲ ਬਿਲਕੁਲ ਬਿਲਕੁਲ,
ਬਹੁਤਾ ਮਾਲੀ ਬਣ ਕਿੱਡਾ ਮੂੰਹ ਇਹਦਾ।
ਆ ਆ ਹਾਂਜੀ।
ਬਿਲਕੁਲ ਬਿਲਕੁਲ। ਸੋ ਦੋਸਤੋ, ਜਿਹੜੀ ਲਾਸਟ ਤੇ ਆਪਾਂ ਮੱਝ ਦਿਖਾਈ ਸੀ ਦਸਾਂ ਬਾਰਾਂ ਦਿਨਾਂ ਦੀ ਸੂਈ, ਉਹਦੇ ਮਗਰ ਕੱਟੀ ਫੀਮੇਲ ਕਾਫ ਆ, ਠੀਕ ਆ। ਸੋ ਬਿਲਕੁਲ ਆਪਣੀ ਨਰਸ ਘਰ ਆਣ ਕੇ।
ਬਾਕੀ ਰਾਜਸਿਆਂ ਇਹਦੀਆਂ ਤੇ ਸਿਫਤਾਂ ਹੀ ਕੀ ਕਰਨੀਆਂ ਨਾ, ਇੱਕ ਪਾਸੇ ਮੇਰੇ ਹਿਸਾਬ 'ਚ ਕੰਡੇ 'ਚ ਦੋ ਚੜਾ ਦੇ, ਇੱਕ ਪਾਸੇ ਇਕੱਲੀ ਵਾਧੂਗਾ।
ਅੱਛਾ ਜੀ, ਲੈ
ਹਾਂਜੀ, ਹੁਣ ਭਾਰਾ ਬੰਦਾ ਚੜਾਇਆ ਤੇ ਮੇਰੇ ਅੱਗੇ ਭਾਵੇਂ ਤਿੰਨ ਚੜਾ ਦੇਣ, ਉਹ ਹਿਸਾਬ ਇਹਦਾ ਵਾ ਹੈ।
ਉਹੀ ਗੱਲ ਹੈ ਕਿ ਵੇਖੋ ਜੀ, ਫਰਕ ਆ, ਚੀਜ਼ ਚੀਜ਼ ਦਾ ਫਰਕ ਆ। ਸੋ ਬਿਲਕੁਲ ਦੋਸਤੋ, ਰਾਜੀ ਵਜਨ ਲੋਡ ਪੂਰਾ ਇਸ ਮੱਝ ਦਾ। ਕੋਈ ਵੀ ਆਣ ਕੇ ਇਸੇ ਤਰ੍ਹਾਂ ਤੁਸੀਂ ਬਣੀ ਥਣੀ ਆਪਦੀ ਘਰ ਆਣ ਕੇ ਵੇਖ ਸਕਦੇ ਜੀ, ਠੀਕ ਆ। ਸੋ ਬਿਲਕੁਲ ਹਜੇ ਲੇਵਾ ਬਣਾਊਗੀ, ਪੰਜ ਛੇ ਦਿਨ ਬਾਕੀ।
ਲੇਵਾ ਤੇ ਇਹਨੇ ਜਿੰਨਾ ਕੁ ਲਈ ਫਿਰਦੀ, ਜਾਣੀ ਕਿ ਇੰਨਾ ਕੀ ਹੋਰ ਖੋਲਣਾ ਲੇਵਾ ਤੇ।
ਹੂੰ ਨਹੀਂ, ਸੋਹਣੀ ਹੈ ਓਵਰਆਲ ਜਿੰਨੀ ਮੱਝ ਆ, ਕਾਫੀ ਸੋਹਣੀ।
ਹਾਂ, ਚੰਗੀ ਕਿਸੇ ਕਰਮ ਵਾਲੇ ਨੇ ਸਾਂਭੀ ਐਵੇਂ ਆਖੀਏ, ਨਹੀਂ ਤੇ ਪਹੂ ਏਡਾ ਸਾਹਮਣਾ ਸੌਖਾ ਨਹੀਂਗਾ।
ਬਿਲਕੁਲ ਬਿਲਕੁਲ। ਤੇ ਗੁਰਲਾਲ ਵੀਰੇ, ਨੰਬਰ ਆਪਣੇ ਜ਼ਰੂਰ ਦੇ ਦਿਓ।
ਹਾਂਜੀ ਵੀਰ ਜੀ,
ਨੰਬਰ ਵੀਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਸਰਾ ਵੀਰ ਜੀ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਹੋਰ ਜੀ ਭਾਊ ਜੀ, ਕੋਈ ਗੱਲਬਾਤ?
ਸਾਰੇ ਵੀਰਾਂ ਨੂੰ ਦਿਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਹਾਰਾਜ ਗੁਰੂ ਨਾਨਕ ਹਰ ਇੱਕ ਦੀ ਚੜ੍ਹਦੀ ਕਲਾ ਕਰੇ। ਜਿਹੜਾ ਵੀ ਕੋਈ ਸਾਡੇ ਤੋਂ ਮੱਝ ਖੜਦਾ ਵੀਰ ਜੀ, ਦੋ ਟਾਈਮ ਚੋ ਕੇ ਖੜੋ, ਹੱਥ ਬੰਨ ਕੇ ਇਹਨੇ ਦੋ ਟਾਈਮ, ਮੁੜ ਕੇ ਚੰਗੀ ਮਾੜੀ ਨਾ ਕੋਈ ਆਖੇ, ਅਸੀਂ ਖੁੱਲਾ ਸੱਦਾ ਦੇਣੇ ਚੋ ਕੇ ਖੜਨ।
ਬਿਲਕੁਲ ਬਿਲਕੁਲ ਜੀ,
ਜਿਹੜੀ ਗੱਭਣ ਆ ਉਹ ਐ ਰੀਝ ਨਾਲ ਵਰਾ ਕੇ ਖੜਨ।
ਹੂੰ
ਇਹ ਆ ਸਮੁੰਦਰ ਆ ਰਾਜ ਸਿੰਘ, ਕਿਸੇ ਦਾ ਥਾਣ ਚੱਲ ਜੇ ਮੁੜ ਕੇ ਮੱਝਾਂ ਵਾਪਸ ਨਹੀਂ ਕੀਤੀਆਂ ਜਾਂਦੀਆਂ। ਇੱਥੇ ਨਰਕ ਪਰਖ ਜਿੰਨੀ ਵੀ ਹੁੰਦੀ ਓਨੀ ਕਰੋ, ਕਿਉਂ ਅਸੀਂ ਕਰਕੇ ਲਿਆਉਂਦੇ ਰਾਜ ਸਿੰਘ, ਪੈਸੇ ਦੇਣੇ ਹੁੰਦੇ ਆ, ਦੋ
ਬਿਲਕੁਲ ਜੀ, ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ,
ਪੈਸੇ ਲਾ ਕੇ ਲਿਆਈਏ।
ਦੋ ਤਿੰਨ ਤਰ੍ਹਾਂ ਨਾਲ ਵਰਾਈ ਦੀਆਂ। ਇੱਥੇ ਨਰਕ ਪਰਖ ਕਰੋ, ਮੁੜ ਕੇ ਪਹੂ ਰਾਜ ਸਿੰਘ ਵਾਪਸ ਨਹੀਂ ਕਰਨਾ।
ਸਹੀ ਹੈ, ਬਿਲਕੁਲ
ਇੱਥੇ ਜਿੰਨੀ ਮਰਜ਼ੀ ਤਸੱਲੀ ਕਰੋ, ਕਿਉਂ ਜਿਹੜਾ ਸੂਇਆ ਵਾ ਉਹਨੂੰ ਚੋ ਕੇ ਖੜਨ, ਜਿਹੜਾ ਆਪਣਾ ਗੱਭਣ ਆ ਉਹ ਥੱਲੀਆਂ ਕਰਨ।
ਬਿਲਕੁਲ ਜੀ।
ਦੋ ਵੀਰ ਆਉਣ, ਤਿੰਨ ਵੀਰ ਆਉਣ, ਰਾਤ ਰਹਿਣ, ਕੋਈ ਨਾ ਨਹੀਂ ਆ, ਤਸੱਲੀ ਕਰਕੇ ਖੜਨ ਬਸ।
ਕੋਈ ਨਾ ਇੰਦੀ ਤੇ ਜਿਹੋ ਜਿਹਾ ਪ੍ਰਸ਼ਾਦਾ ਪਾਣੀ ਛਕਦੇ ਆ, ਦੁੱਧ ਦਹੀਂ ਪੀਣ ਵਾਲੇ ਦਾ ਵੀ ਕਮਰਾ ਇੱਧਰ ਬਣਾਇਆ, ਉਹਨੂੰ ਪੈਗ ਸ਼ੈਗ ਵੀ ਪਿਆ ਦਾਂਗੇ ਜੇ ਕੋਈ ਪੈਗ ਪੀਣ ਵਾਲਾ ਤੇ ਕਿਸੇ ਗੱਲ ਨੂੰ ਨਾਰਾਜ਼ ਨਹੀਂ, ਤੇ ਆਪਦੀ ਨਰਕ ਪਰਖ ਕਰਨ, ਪਹੂ ਵਾਪਸ ਨਹੀਂ ਮੁੜ ਕੇ ਕਰਨਾ ਰਾਜ ਸਿਆਂ।
ਹਾਂ, ਬਿਲ ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ।
ਹਾਂ।
ਸੋ।